ਲੜੀ ਮਿਲਾਉਣ ਵਾਸਤੇ ਇਸ ਤੋਂ ਪਿਛਲਾ ਭਾਗ ਜ਼ਰੂਰ ਦੇਖੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਗੁਰਸਿੱਖ ਵੀਰਾਂ, ਜਤੀਆਂ, ਸਤੀਆਂ, ਤਪੀਆਂ ਦੇ ਨਾਲ ਬਰਾਤ ਤਿਆਰ ਕਰਾ ਕੇ ਪਿੰਡ ਬਿਲਗੇ ਤੋਂ ਚੱਲ ਕੇ mao Sahib ਆਏ। ਬਰਾਤ ਦੇ ਨਿੱਘੇ ਸਵਾਗਤ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਸਾਹਮਣੇ ਇੱਕ ਸ਼ਰਤ ਰੱਖੀ ਗਈ। ਸਹੁਰੇ ਪਰਿਵਾਰ ਵੱਲੋਂ ਮਜ਼ਾਕ ਦੇ ਨਾਲ ਗੁਰੂ ਪਾਤਸ਼ਾਹ ਜੀ ਨੂੰ ਇੱਕ ਕਿੱਲਾ ਪੁੱਟਣ ਵਾਸਤੇ ਕਿਹਾ ਗਿਆ, ਪਰ ਉਹਨਾਂ ਕਿੱਲਾ ਗੱਡਿਆ ਨਾ। ਇੱਕ ਛੋਟੇ ਜਿਹੇ ਦਰਖਤ ਦੀ ਉੱਤੋਂ ਤਣਾ ਵੱਢ ਕੇ ਉਸ ਨੂੰ ਕਿੱਲੇ ਦਾ ਰੂਪ ਦੇ ਦਿੱਤਾ ਗਿਆ ਤੇ ਗੁਰੂ ਸਾਹਿਬ ਜੀ ਨੂੰ ਨੇਜੇ ਦੇ ਨਾਲ ਪੁੱਟਣ ਵਾਸਤੇ ਕਿਹਾ। ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਸਨ ਤੇ ਸ਼ਾਂਤੀ ਦੇ ਪੁੰਜ ਨੇ ਪਹਿਲੀ ਵਾਰੀ ਆਪਣੇ ਹੱਥ ਵਿੱਚ ਨੇਜਾ ਫੜ ਕੇ ਉਸ ਨੇਜੇ ਦੇ ਇਸਤੇਮਾਲ ਕਰਕੇ ਘੋੜੇ ਦੇ ਉੱਤੇ ਚੜ੍ਹ ਕੇ ਜਦ ਉਹ ਕਿੱਲਾ ਪੁੱਟਿਆ, ਜ਼ੋਰ ਲਾਉਣ ਕਰਕੇ ਕਿੱਲਾ ਤਾਂ ਪੁੱਟਿਆ ਗਿਆ, ਪਰ ਘੋੜਾ ਗੁਰੂ ਸਾਹਿਬ ਜੀ ਦਾ ਸ਼ਹੀਦ ਹੋ ਗਿਆ। ਜਗ੍ਹਾ ਦੇ ਉੱਤੇ ਇਹ ਕਿੱਲਾ ਪੁੱਟਿਆ ਗਿਆ, ਉਸ ਜਗ੍ਹਾ ਤੇ ਘੋੜੇ ਦੇ ਸ਼ਹੀਦ ਹੋਣ ਦੀ ਜਗ੍ਹਾ ਬਣਾਈ ਗਈ ਹੈ। ਸਾਧ ਸੰਗਤ ਜੀ, ਤੁਸੀਂ mao Sahib ਆ ਕੇ ਦਰਸ਼ਨ ਕਰ ਸਕਦੇ ਹੋ। ਨਿਹੰਗ ਸਿੰਘਾਂ।